ਫਾਜਿਲਕਾ ਦੀ ਭੈਰੋ ਬਸਤੀ ਵਿੱਚ ਦੋ ਭਰਾਵਾਂ ਦੀ ਆਪਸੀ ਲੜਾਈ ਵਿੱਚ ਇੱਕ ਭਰਾ ਦੀ ਹੋਈ ਮੌਤ। ਜਾਣਕਾਰੀ ਦਿੰਦੇ ਹੋਏ ਆਸੇ-ਪਾਸੇ ਲੋਕਾਂ ਅਤੇ ਪੁਲਿਸ ਨੇ ਦੱਸਿਆ ਹੈ ਕਿ ਦੋ ਭਰਾ ਜੋ ਰਾਤ ਨੂੰ ਆਪਸ ਵਿੱਚ ਲੜ ਪਏ ਅਤੇ ਇਸੀ ਲੜਾਈ ਦੇ ਕਾਰਨ ਉਹਨਾਂ ਵਿੱਚੋਂ ਇੱਕ ਭਰਾ ਨੇ ਦੂਜੇ ਭਰਾ ਦੀ ਇੱਟ ਮਾਰ ਕੇ ਹੱਤਿਆ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨ ਭਰਾ ਸੀ ਅਤੇ ਤਿੰਨੋਂ ਹੀ ਨਸ਼ੇ ਦੇ ਆਦੀ ਸਨ, ਜੋ ਕਿ ਰਾਤ ਨੂੰ ਅਕਸਰ ਹੀ ਸ਼ਰਾਬ ਪੀ ਕੇ ਇੱਕ ਦੂਜੇ ਨਾਲ ਲੜਦੇ ਝਗੜਦੇ ਰਹਿੰਦੇ ਸਨ। ਆਸੇ-ਪਾਸੇ ਲੋਕਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਵੀ ਐਦਾਂ ਹੀ ਦੋ ਭਰਾ ਆਪਸ ਲੜਦੇ ਸੀ, ਪਰ ਕਿਸੇ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਕਿਉਂਕਿ ਰੋਜ਼ ਦਾ ਹੀ ਉਹਨਾਂ ਦਾ ਕੰਮ ਹੈ। ਪਰ ਸਵੇਰੇ ਪਤਾ ਲੱਗਿਆ ਕਿ ਉਹਨਾਂ ਚੋਂ ਇੱਕ ਭਰਾ ਦੀ ਉੱਥੇ ਮੌਤ ਹੋਈ ਪਈ ਸੀ ਅਤੇ ਉਹ ਲੋਕਾਂ ਵੱਲੋਂ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹੋਰ ਕੀ ਕਿਹਾ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਵਾਉਂਦੇ ਹਾਂ ਐਸਐਚਓ ਸਿਟੀ ਫਾਜ਼ਿਲਕਾ ਉਹਨਾਂ ਦੀ ਜ਼ੁਬਾਨੀ। ਸਰ, ਤੁਸੀਂ ਕਿਹੜੀ ਜਗ੍ਹਾ ਆਏ ਹੋ, ਕੀ ਕਾਰਨ ਹੋਇਆ ਸੀ, ਕੋਈ ਜਾਣਕਾਰੀ ਦਿਓ ਇਸ ਬਾਰੇ।
ਇਹ ਅਸੀਂ ਇਸ ਟਾਈਮ ਕਰ ਰਹੇ ਹਾਂ ਭੈਰੋ ਬਸਤੀ। ਇੱਥੇ ਇੱਕ ਦੋ ਭਰਾਵਾਂ 'ਚ ਆਪਸੀ ਤਕਰਾਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ। ਮੌਕੇ ਦੇ ਦੇਖ ਲਿਆ ਹੈਗਾ, ਫੋਰੈਂਸਿਕ ਟੀਮ ਆਈ ਸੀਗੀ, ਮੌਕਾ ਦੇਖਿਆ ਗਿਆ, ਅੱਗੇ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਵੀ ਕਿੰਨੇ ਮਾਰਿਆ, ਕੌਣ ਸੀ ਇਹ ਮਰਨ ਵਾਲਾ, ਕੋਈ ਨਾਂ ਸੀ ਉਹਦਾ ਪਤਾ ਕੁਛ?
ਆਪਸੀ ਦੋਵਾਂ ਭਰਾਵਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਦੇ ਵਿੱਚ ਇੱਕ ਬੰਦੇ ਦੀ ਡੈਥ।
ਪਤਾ ਲੱਗਾ ਡੈਥ ਹੋਈ ਜਿਹਦਾ ਨਾਂ ਕੀ ਹੈ?
ਹਾਂ, ਉਹਨਾਂ ਦਾ ਨਾਮ ਸ਼ਿਵ ਹੈਗਾ ਸੀ।
ਤੇ ਜਿੰਦੇ ਸ਼ੱਕ ਹੈ ਜਾਂ ਜਿੰਦੇ ਤੇ?
ਉਹ ਉਹਨਾਂ ਦਾ ਸਕਾ ਭਰਾ ਹੀ ਹੈਗਾ ਅਜੇ। ਦਾਰੂ ਪੀਤੀ ਸੀਗੀ, ਆਪਸ ਵਿੱਚ ਤੂੰ ਤੂੰ ਮੈਂ ਉਹਦੇ ਨਾਲ।
ਸਰ, ਕਿੰਨੇ ਕੁ ਵਜੇ ਦੀ ਰਾਤ ਦੀ
ਵੈਸੇ ਤਾਂ ਵਾਰਦਾਤ ਰਾਤ ਦੀ ਹੈਗੀ, ਜਿਹੜਾ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਮੌਕੇ ਤੇ।
ਡੈਡ ਬੋਡੀ ਦਿਖਾ ਦੀ ਸਰ?
ਹਾਂ, ਡੈੱਡ ਬੋਡੀ ਮੋਰਚਰੀ ਤੇ।